ਹਾਂਜੀ ਭੈਣੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੀ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਸੋਹਣੇ ਕੋਟਰਾਈਜ਼ ਦੇ ਸੂਟ ਲੈ ਕੇ ਆਈ ਹਾਂ। ਇਹ ਮੈਚਿੰਗ ਤੇ ਆਲ ਓਵਰ ਸੂਟ ਰਹਿਣਗੇ, ਤੁਸੀਂ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਆਪਣਾ ਸੂਟ ਹੈ, ਇਸ ਤੋਂ ਬਾਅਦ ਦੂਸਰਾ ਆਪਣਾ ਪ੍ਰਿੰਟ ਦੇਖ ਸਕਦੇ ਹੋ ਤੁਸੀਂ, ਡਿਜੀਟਲ ਪ੍ਰਿੰਟ ਰਹਿਣਗੇ। ਬਹੁਤ ਹੀ ਸੋਹਣੇ ਪ੍ਰਿੰਟ ਨੇ, ਬ੍ਰਾਂਡ ਦੇ ਇਹ ਸਾਰੇ ਸੂਟ ਰਹਿਣਗੇ। ਬਹੁਤ ਹੀ ਪਿਆਰੇ ਕਲਰ ਤੇ ਬਹੁਤ ਹੀ ਸੋਹਣੇ ਪ੍ਰਿੰਟਾਂ ਵਿੱਚ ਇਹ ਸੂਟ ਰਹਿਣਗੇ। ਇਹ ਆਪਣਾ ਮੈਚਿੰਗ ਸੂਟ ਰਹੇਗਾ, ਕੋਟਰਾਈ ਦੇ ਹੀ ਸਾਰੇ ਇਹ ਸੂਟ ਰਹਿਣਗੇ। ਇਸ ਤੋਂ ਬਿਨਾਂ ਆਪਣਾ ਬਲੈਕ ਵਿੱਚ ਰਹੇਗਾ, ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ। ਇਸ ਤੋਂ ਬਿਨਾਂ ਆਪਣੇ ਕੋਲ ਲਾਈਟ ਕਲਰ ਵਿੱਚ ਵੀ ਰਹਿਣਗੇ, ਜੋ ਬਹੁਤ ਹੀ ਪਿਆਰੇ ਨੇ। ਤੁਸੀਂ ਚਾਹੇ ਆਪ ਬਣਾ ਸਕਦੇ ਹੋ, ਚਾਹੇ ਬਜ਼ੁਰਗਾਂ ਲਈ ਵੀ ਇਹ ਸੂਟ ਬਹੁਤ ਹੀ ਸੋਹਣੇ ਰਹਿਣਗੇ। ਇਹਨਾਂ ਵਿੱਚ ਦੋ ਕਲਰ ਮਿਲ ਜਾਣਗੇ ਤੁਹਾਨੂੰ। ਤਾਂ ਦੇਰ ਨਾ ਕਰੋ, ਜਲਦ ਤੋਂ ਜਲਦ ਦਿੱਤੇ ਨੰਬਰ ਤੇ ਤੁਸੀਂ WhatsApp ਤੇ ਕਾਲ ਜਾਂ ਮੈਸੇਜ ਕਰਕੇ ਪ੍ਰਾਈਸ ਬਾਰੇ ਪੂਰੀ ਇਨਕੁਆਇਰੀ ਲੈ ਸਕਦੇ ਹੋ। ਤੇ ਇਸ ਤੋਂ ਬਿਨਾਂ ਵੀ ਸਾਡੇ ਕੋਲ ਤੁਹਾਨੂੰ ਵਿੰਟਰ ਦਾ ਪੂਰਾ ਸਟੱਫ ਮਿਲ ਜਾਏਗਾ। ਦੋ ਜਾਂ ਚਾਰ ਸੂਟ ਲੈਣ ਤੇ ਤੁਹਾਨੂੰ ਵਿਸ਼ੇਸ਼ ਆਫਰ ਵੀ ਦਿੱਤਾ ਜਾਵੇਗਾ, ਡਿਲੀਵਰੀ ਫ੍ਰੀ ਕੀਤੀ ਜਾਵੇਗੀ ਚਾਰ ਸੂਟਾਂ ਉੱਤੇ। ਇਹ ਵੀ ਆਪਣਾ ਮੈਚਿੰਗ ਵਿੱਚ ਰਹੇਗਾ, ਇਹ ਸੂਟ ਕੋਟਰਾਈਜ਼ ਵਿੱਚ ਰਹੇਗਾ ਤੇ ਮੈਚਿੰਗ ਵਿੱਚ ਰਹੇਗਾ। ਇਹ ਵੀ ਆਪਣਾ ਮੈਚਿੰਗ ਵਿੱਚ ਰਹੇਗਾ। ਬਹੁਤ ਹੀ ਪਿਆਰੇ ਸੂਟ ਨੇ ਇਹ ਤੇ ਬਹੁਤ ਹੀ ਘੱਟ ਪ੍ਰਾਈਜ਼ਾਂ ਵਿੱਚ ਇਹ ਤੁਹਾਨੂੰ ਸੂਟ ਮਿਲ ਜਾਣਗੇ। ਬ੍ਰਾਂਡ ਦੇ ਸਾਰੇ ਸੂਟ ਰਹਿਣਗੇ, ਐਵੇਂ ਨਹੀਂ ਹੈਗਾ ਕਿ ਕੋਈ ਐਵੇਂ ਇਹ ਸੂਟ ਨੇ, ਇਹ ਸਾਰੇ ਬ੍ਰਾਂਡ ਦੇ ਸੂਟ ਮਿਲ ਜਾਣਗੇ ਤੁਹਾਨੂੰ। ਇਹ ਆਪਣਾ ਮੈਚਿੰਗ ਸੂਟ ਰਹੇਗਾ ਡਿਜੀਟਲ ਪ੍ਰਿੰਟ ਦਾ, ਏਕੇ ਟੈਕਸ ਦਾ। ਇਸ ਤੋਂ ਬਿਨਾਂ ਆਪਣੇ ਕੋਲ ਡਬਲ ਟੋਨ ਪਸ਼ਮੀਨਾ ਰਹੇਗਾ ਏਕੇ ਟੈਕਸ ਦਾ। ਕਲਰ ਤੁਹਾਨੂੰ ਇਹ ਦੋ ਮਿਲ ਜਾਣਗੇ। ਇਹ ਆਪਣੇ ਪਿਓਰ ਪਸ਼ਮੀਨਾ ਦਾ ਸੂਟ ਰਹੇਗਾ, ਵਿਦ ਸ਼ਾਲ ਰਹੇਗਾ, ਬੂਰ ਦੀ ਪੂਰੀ ਗਰੰਟੀ ਰਹੇਗੀ। ਬਹੁਤ ਹੀ ਸੋਹਣੇ ਮੈਚਿੰਗ ਸੂਟ ਰਹਿਣਗੇ, ਇਹ ਰਵਾਬ ਦੇ ਇਹ ਸੂਟ ਰਹਿਣਗੇ। ਇਹ ਆਪਣਾ ਆਲ ਓਵਰ ਸੂਟ ਰਹੇਗਾ ਘੱਟ ਰੇਂਜ ਵਾਲਾ। ਇਹ ਆਪਣਾ ਕੋਟਰਾਈਜ਼ ਰਹੇਗਾ ਮੈਚਿੰਗ ਸੂਟ।
ਇਹ ਆਪਣਾ ਆਲ ਓਵਰ ਰਹੇਗਾ, ਘੱਟ ਪ੍ਰਾਈਸ ਵਾਲਾ। 1300 ਹੈ ਇਸ ਦਾ ਪ੍ਰਾਈਸ, ਤੁਹਾਨੂੰ ਸਿਰਫ 1100 ਪਏਗਾ। ਇਹ ਵੀ ਆਪਣਾ ਪਿਓਰ ਪਸ਼ਮੀਨੇ ਦਾ ਸੂਟ ਰਹੇਗਾ। ਬੂਰ ਦੀ ਪੂਰੀ ਗਰੰਟੀ ਰਹੇਗੀ ਸਾਰੇ ਸੂਟਾਂ ਉੱਤੇ। ਤਾਂ ਦੇਰ ਨਾ ਕਰੋ, ਜਲਦ ਤੋਂ ਜਲਦ ਆਰਡਰ ਕਰੋ। ਇੱਕ ਵਾਰ ਤੁਸੀਂ ਸਾਤੋਂ ਆਰਡਰ ਜ਼ਰੂਰ ਲੈ ਕੇ ਦੇਖੋ। ਬਹੁਤ ਹੀ ਸੋਹਣੇ ਸੂਟ ਤੇ ਬਹੁਤ ਹੀ ਪਿਆਰੇ ਕਲਰਾਂ ਵਿੱਚ ਬ੍ਰਾਂਡਡ ਸੂਟ ਰਹਿਣਗੇ ਸਾਰੇ। ਆਰਡਰ ਕਰੋ ਜਲਦ ਤੋਂ ਜਲਦ।